ਇਹ ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹੜੀ ਗਰਾਊਂਡ ਦੇ ਨਾਲ ਜੁੜੀ ਹੋਈ ਹੈ, ਜਿਹਨੂੰ ਦੱਸਣ ਦੀ ਲੋੜ ਨਹੀਂ ਕਿ ਲੋਕਾਂ ਦੇ ਮੁੱਦੇ ਕੀ ਹੈ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਉਹ ਆਪਣੇ ਵਰਗੇ ਲੋਕਾਂ ਚੋਂ ਹੀ ਉੱਠੇ ਹੈ, ਗਰੀਬ ਘਰਾਂ ਚੋਂ ਹੀ ਉੱਠੇ ਹੈ। ਉਹ ਸਭ ਜਾਣਦੇ ਹੈ ਕਿ ਲੋਕਾਂ ਦੀ ਦੁੱਖ ਕੀ ਹੈ, ਤਕਲੀਫ ਕੀ ਹੈ। ਹਰ ਰੋਜ਼ ਭਾਰਤੀ ਜਨਤਾ ਪਾਰਟੀ ਦਾ ਕਾਫਲਾ ਵੱਡਾ ਹੋ ਰਿਹਾ, ਹਰ ਰੋਜ਼ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ, ਹਰ ਰੋਜ਼ ਸਾਡੇ ਜੁਆਇਨਿੰਗਸ ਹੋ ਰਹੀਆਂ। ਆਪਾਂ ਹੁਣ ਵੀ ਬੈਠੇ ਗੱਲ ਕਰਦੇ ਤਾਂ ਕਿਸੇ ਨਾ ਕਿਸੇ ਥਾਂ ਤੇ ਹੁਣ ਵੀ ਜੁਆਇਨਿੰਗ ਕਰਦੇ ਕਿ ਅੱਜ ਪੰਜਾਬੀ ਸਿੱਧੇ ਮੋਦੀ ਸਾਹਿਬ ਨਾਲ ਜੁੜਨਾ ਚਾਹੁੰਦੇ, ਕੇਂਦਰ ਦੀ ਸਰਕਾਰ ਦਾ ਹਿੱਸਾ ਬਣਨਾ ਚਾਹੁੰਦੇ ਹੈ ਕਿ ਜਿੱਥੇ ਜਿੱਥੇ ਵੀ ਉਹਨਾਂ ਦੇ ਨੁਮਾਇੰਦੇ ਆਏ ਆ, ਉਸ ਸੂਬੇ ਦੇ ਵਿੱਚ, ਉਸ ਇਲਾਕੇ ਦੇ ਵਿੱਚ ਤਰੱਕੀ ਹੋਈ। ਸੋ ਪੰਜਾਬ ਵਾਲੇ ਇੱਕ ਮੌਕਾ ਹੁਣ ਭਾਰਤੀ ਜਨਤਾ ਪਾਰਟੀ ਨੂੰ ਦੇਣਗੇ, ਇਹਦੇ ਕੈਂਡੀਡੇਟਾਂ ਨੂੰ ਦੇਣਗੇ।
ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਪਣਾ ਕਾਫਲਾ ਤਾਂ ਜ਼ਰੂਰ ਵਧਾਇਆ, ਲੋਕ ਸਭਾ ਦੇ ਵਿੱਚ ਉਮੀਦਵਾਰ ਵੀ ਉਤਾਰੇ, ਪਰ ਜਦੋਂ ਇਹ ਉਮੀਦਵਾਰ ਲੋਕਾਂ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦੇ ਕਾਫਲੇ ਨੂੰ ਲੋਕਾਂ ਦੇ ਵੱਲੋਂ ਰੋਕਿਆ ਜਾਂਦਾ। ਖਾਸ ਤੌਰ ਤੇ ਕਿਸਾਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਭਾਜਪਾ ਦਾ ਵਿਰੋਧ ਹੋ ਰਿਹਾ। ਅੱਜ ਵੀ ਕਿਸਾਨਾਂ ਨੇ ਇੱਕ ਨੋਟਿਸ ਦਿੱਤਾ ਹੈ। ਕਿਸਾਨਾਂ ਨੇ ਕਿਹਾ ਕਿ ਸਾਡਾ ਸ਼ਾਂਤਮਈ ਪ੍ਰਦਰਸ਼ਨ ਹੈ ਜਿਹੜਾ ਉਹ ਜਾਰੀ ਰਹੇਗਾ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਭਾਜਪਾ ਦਾ ਵਿਰੋਧ ਕਰਾਂਗੇ। ਭਾਜਪਾ ਦੀ ਰਣਨੀਤੀ ਕੀ ਹੈ ਇਸ ਨੂੰ ਲੈ ਕੇ ਔਰ ਆਉਂਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਭਾਜਪਾ ਦੇ ਜਨਰਲ ਸਕੱਤਰ ਪਰਮਿੰਦਰ ਸਿੰਘ ਬਰਾੜ ਰਹਿਣਗੇ, ਯੂਥ ਆਗੂ ਨੇ। ਭਾਜਪਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹੋ ਜੀ, ਉਸ ਤੋਂ ਪਹਿਲਾਂ ਵੀ ਤੁਹਾਡੀਆਂ ਵੱਖ-ਵੱਖ ਸੇਵਾਵਾਂ ਰਹੀਆਂ, ਪਰ ਇੱਥੇ ਆ ਕੇ ਸਭ ਤੋਂ ਪਹਿਲਾਂ ਤਾਂ ਬੜੇ ਚਿਰਾਂ ਬਾਅਦ ਆਪਣੀ ਮੁਲਾਕਾਤ ਹੋ ਰਹੀ। ਭਾਜਪਾ 'ਚ ਤੁਹਾਨੂੰ ਕੰਮ ਕਰਕੇ ਕਿਵੇਂ ਲੱਗਦਾ?
ਇਹ ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹੜੀ ਗਰਾਊਂਡ ਦੇ ਨਾਲ ਜੁੜੀ ਹੋਈ ਹੈ, ਜਿਹਨੂੰ ਦੱਸਣ ਦੀ ਲੋੜ ਨਹੀਂ ਕਿ ਲੋਕਾਂ ਦੇ ਮੁੱਦੇ ਕੀ ਹੈ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਉਹ ਆਪਣੇ ਵਰਗੇ ਲੋਕਾਂ ਚੋਂ ਹੀ ਉੱਠੇ ਹੈ, ਗਰੀਬ ਘਰਾਂ ਚੋਂ ਹੀ ਉੱਠੇ ਹੈ। ਉਹ ਸਭ ਜਾਣਦੇ ਹੈ ਕਿ ਲੋਕਾਂ ਦੀ ਦੁੱਖ ਕੀ ਹੈ, ਤਕਲੀਫ ਕੀ ਹੈ, ਕੀ ਸੋਚਦੇ ਹੈ, ਕੀ ਮਸਲੇ ਹੈ, ਕੀ ਹੱਲ ਹੋਣੇ ਚਾਹੀਦੇ ਹੈ। ਉਹ ਸਾਰੀ ਚੀਜ਼ ਨਾਲ ਭਲੀ ਭਾਂਤੀ ਜਾਣੂ ਹੈ।
ਪਰਮਿੰਦਰ,
ਇਹ ਉਹ ਪਾਰਟੀ ਹੈ ਜਿੱਥੇ ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਦਿੱਤਾ ਜਾਂਦਾ। ਮੇਰੇ ਵਰਗੇ ਇੱਕ ਆਮ ਘਰ ਦੇ ਬੱਚੇ ਨੂੰ ਸਭ ਤੋਂ ਛੋਟੀ ਉਮਰ ਦਾ ਜਨਰਲ ਸੈਕਟਰੀ ਬਣਾਇਆ ਪਾਰਟੀ ਨੇ। ਆਮ ਘਰਾਂ ਦੇ ਬੱਚੇ ਹੈ, ਜਿਵੇਂ ਰਾਜਸਥਾਨ ਦੇ ਮੁੱਖ ਮੰਤਰੀ ਬਣੇ, ਬਾਕੀ ਸੂਬਿਆਂ ਦੇ ਮੰਤਰੀ ਬਣੇ, ਕੇਂਦਰ ਦੇ ਵਜ਼ੀਰ ਬਣਦੇ, ਆਮ ਘਰਾਂ ਦੇ ਬੱਚੇ ਬਣਦੇ, ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਦਿੱਤਾ ਜਾਂਦਾ ਇੱਥੇ।
ਪਰਮਿੰਦਰ ਜੀ, ਅਕਾਲੀ ਦਲ ਨਾਲੋਂ ਤੁਹਾਡਾ ਰਿਸ਼ਤਾ ਟੁੱਟਿਆ, ਤੁਹਾਡੀ ਵੀ ਸਾਂਝ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਇਸ ਵਾਰ ਇਕੱਲੇ ਹੋ ਤੁਸੀਂ ਮੈਦਾਨ ਦੇ ਵਿੱਚ ਪੰਜਾਬ ਦੇ ਵਿੱਚ?
ਬੜੀ ਚੰਗੀ ਗੱਲ ਹੈ ਜੀ ਕਿ ਇਕੱਲੇ ਇਲੈਕਸ਼ਨ ਲੜ ਰਹੇ ਹਾਂ। ਸਾਡੀ ਜਿਸ ਦਿਨ ਇਹ ਫੈਸਲਾ ਹੁੰਦਾ ਕਿ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਇਕੱਲੇ ਲੜੂ, ਤੇ ਸਾਡੀ ਪਾਰਟੀ ਦੇ ਵਿੱਚ ਵਿਆਹ ਵਰਗਾ ਮਾਹੌਲ ਸੀ। ਇੱਕ ਜਸ਼ਨ ਮਨਾਇਆ ਗਿਆ ਕਿ ਪਾਰਟੀ ਇਕੱਲੇ ਇਲੈਕਸ਼ਨ ਲੜੂਗੀ। ਪੰਜਾਬ ਦੇ ਇਕੱਲੇ ਪਾਰਟੀ ਦੇ ਕਾਡਰ 'ਚ ਨਹੀਂ, ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਓਨਾ ਹੀ ਉਤਸ਼ਾਹ ਸੀ ਕਿ ਐਤਕੀ ਵੋਟ ਕਮਲ ਦੇ ਫੁੱਲ ਤੇ ਸਿੱਧੀ ਪਾਵਾਂਗੇ, ਮੋਦੀ ਸਾਹਿਬ ਨੂੰ ਸਿੱਧੀ ਵੋਟ ਪਾਵਾਂਗੇ।
ਲੱਗਦਾ ਨਹੀਂ ਸਾਂਝ ਸੀਗੀ ਜਿਹੜੀ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਤੁਹਾਡੀ ਵੀ ਖਾਸੀ ਨੇੜਤਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤੇ ਜਿਹੜੇ ਦੋਨੇ ਇਕੱਠੇ ਜੁੜ ਕੇ ਤੁਰਦੇ ਹੁਣ, ਜਿਹੜਾ ਰੂਰਲ ਵਾਲਾ ਆਉਂਦਾ ਹੈ, ਪਿੰਡਾਂ ਵਾਲਾ ਅਰਬਨ ਆ ਗਿਆ ਜੀ, ਰੂਰਲ ਆ ਗਿਆ, ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸੈੱਟ ਹੋਣੀਆਂ ਸੀ, ਸੌਖਾ ਹੋਣਾ ਸੀ ਤੁਹਾਡੇ ਲਈ।
ਅੱਜ ਵੀ ਬੜਾ ਸੌਖਾ ਹੈ ਜੀ। ਹਰ ਰੋਜ਼ ਭਾਰਤੀ ਜਨਤਾ ਪਾਰਟੀ ਦਾ ਕਾਫਲਾ ਵੱਡਾ ਹੋ ਰਿਹਾ, ਹਰ ਰੋਜ਼ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ, ਹਰ ਰੋਜ਼ ਸਾਡੇ ਜੁਆਇਨਿੰਗਸ ਹੋ ਰਹੀਆਂ। ਆਪਾਂ ਹੁਣ ਵੀ ਬੈਠੇ ਗੱਲ ਕਰਦੇ ਤਾਂ ਕਿਸੇ ਨਾ ਕਿਸੇ ਥਾਂ ਤੇ ਹੁਣ ਵੀ ਜੁਆਇਨਿੰਗ ਕਰਦੇ ਹੋਣੇ। ਆਪਣੇ ਹੁਣ ਆਉਣ ਤੋਂ ਪਹਿਲਾਂ ਵੀ ਅਸੀਂ ਵੱਡੇ ਪੱਧਰ ਦੇ ਉੱਤੇ ਅਮਰਗੜ੍ਹ ਸੰਗਰੂਰ ਤੋਂ ਲੈ ਕੇ ਲੁਧਿਆਣੇ ਜ਼ਿਲ੍ਹੇ ਤੋਂ ਲੈ ਕੇ ਜਲੰਧਰ ਜ਼ਿਲ੍ਹੇ ਤੋਂ ਲੈ ਕੇ ਮੋਹਾਲੀ ਜ਼ਿਲ੍ਹੇ ਤੋਂ ਲੈ ਕੇ 100 ਦੇ ਕਰੀਬ ਲੋਕ ਚੰਗੇ ਜਿਹੜੇ ਮਿਊਨਸੀਪਲ ਕਾਉਂਸਲਰ, ਮੌਜੂਦਾ ਨਗਰ ਕੌਂਸਲਾਂ ਦੇ ਪ੍ਰਧਾਨ, ਉਹ ਲੋਕ ਜੁਆਇਨ ਕਰਾ ਕੇ ਆਏ।
ਪਰਮਿੰਦਰ ਜੀ, ਕਾਫਲਾ ਜ਼ਰੂਰ ਤੁਹਾਡਾ ਵੱਡਾ ਹੋ ਰਿਹਾ, ਪਰ ਤੁਹਾਨੂੰ ਇਹ ਧਿਆਨ ਦੇ ਵਿੱਚ ਹੀ ਹੋਣਾ, ਚਾਹੇ ਹੰਸਰਾਜ ਹੰਸ ਹੋਣ, ਚਾਹੇ ਮਹਾਰਾਣੀ ਪ੍ਰਨੀਤ ਕੌਰ ਤੁਸੀਂ ਪਟਿਆਲਾ ਤੋਂ ਉਤਾਰੇ ਨੇ, ਤੁਹਾਡਾ ਕੋਈ ਵੀ ਭਾਜਪਾ ਦਾ ਉਮੀਦਵਾਰ ਚਾਹੇ ਉਹ ਅੰਮ੍ਰਿਤਸਰ ਤੋਂ ਨੇ, ਜਦੋਂ ਲੋਕਾਂ ਦੇ ਵਿੱਚ ਜਾ ਰਹੇ ਨੇ ਤਾਂ ਲੋਕਾਂ ਦੇ ਵੱਲੋਂ ਹਾਲਾਂਕਿ ਸ਼ਾਂਤਮਈ ਉਹ ਦਾਅਵਾ ਕਰਦੇ ਨੇ ਕਿਸਾਨ ਕਿ ਅਸੀਂ ਸ਼ਾਂਤਮਈ ਹੀ ਕਰਨਾ, ਪਰ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ।
ਨਹੀਂ, ਕੋਈ ਵੱਡੇ ਪੱਧਰ ਤੇ ਵਿਰੋਧ ਨਹੀਂ ਹੋ ਰਿਹਾ, ਕਿਤੇ ਇੱਕਾ ਦੁੱਕਾ ਥਾਂ ਤੇ ਵਿਰੋਧ ਹੁੰਦਾ। ਜਦੋਂ ਦੇਸ਼ ਦੇ ਵਿੱਚ ਸਰਕਾਰ ਵੀ ਬਣਦੀ ਹੈ ਨਾ, 65% ਲੋਕ ਉਹਦੇ ਵੀ ਖਿਲਾਫ ਹੁੰਦੇ ਆ, 35% ਲੋਕ ਵੋਟ ਪਾਉਂਦੇ ਤੇ ਸਰਕਾਰ ਬਣਦੀ ਹੈ। ਤੇ ਸਾਨੂੰ ਤਾਂ ਪੰਜਾਬੀਆਂ ਦਾ ਪਿਆਰ ਹੀ ਐਡਾ ਵੱਡਾ ਮਿਲ ਰਿਹਾ ਕਿ ਪਰਿਵਾਰ ਐਡਾ ਵੱਡਾ ਹੋ ਰਿਹਾ, ਕਾਫਲਾ ਦਿਨ ਬ ਦਿਨ ਵੱਡਾ ਹੋ ਰਿਹਾ, ਪਿੰਡਾਂ ਦੇ ਪਿੰਡ ਜੁਆਇਨ ਕਰ ਰਹੇ, ਸ਼ਹਿਰਾਂ ਦੇ ਸ਼ਹਿਰ ਕਰ ਰਹੇ ਆ। ਇਹ ਵੀ ਮਾੜਾ ਮੋਟਾ ਵਿਰੋਧ ਹੁੰਦਾ, ਫਿਰ ਨਜ਼ਰ ਨਹੀਂ ਲੱਗਦੀ। ਜਿਹੜੇ ਹਿਸਾਬ ਨਾਲ ਕਾਫਲਾ ਵੱਡਾ ਹੋ ਰਿਹਾ, ਪਰਿਵਾਰ ਵੱਡਾ ਹੋ ਰਿਹਾ, ਕਈ ਵਾਰੀ ਨਜ਼ਰ ਲੱਗ ਜਾਂਦੀ, ਉਹ ਸਾਨੂੰ ਨਜ਼ਰ ਲੱਗਣੋਂ ਬਚਾ ਕੇ ਰੱਖੂਗਾ ਇਸ ਚੀਜ਼ ਤੋਂ।
ਪਰ ਲੱਗਦਾ ਕਿ ਸੌਖਾ ਰਹੇਗਾ ਵਿਨਿੰਗ ਸਿਚੁਏਸ਼ਨ ਦੇ ਵਿੱਚ ਜਾਣਾ ਇਹੋ ਜਿਹੇ ਹਾਲਾਤਾਂ ਦੇ ਵਿੱਚ, ਇਹੋ ਜਿਹੇ ਸਮੀਕਰਨਾਂ ਦੇ ਵਿੱਚ ਜਿੱਥੇ ਵਿਰੋਧ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਵਿਰੋਧ ਹੋ ਰਿਹਾ, ਮਤਲਬ ਕਿਸਾਨ ਹੀ ਕਰ ਰਹੇ, ਚਲੋ ਸ਼ਹਿਰ ਆ ਕੇ ਕਰ ਰਹੇ ਆ, ਪਿੰਡ ਕਰ ਰਹੇ, ਕਿਉਂਕਿ ਕਿਸਾਨ ਕਹਿੰਦੇ ਕਿ ਸਾਡੀਆਂ ਜਿਹੜੀਆਂ ਮੰਗਾਂ ਸੀ, ਵਾਜਬ ਮੰਗਾਂ ਸੀ, ਅਸੀਂ ਦਿੱਲੀ ਧਰਨਾ ਦਿੱਤਾ, ਐਤਕੀ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਜਿਸ ਤਰ੍ਹਾਂ ਸਾਨੂੰ ਰੋਕਿਆ ਭਾਜਪਾ ਨੇ, ਅਸੀਂ ਭਾਜਪਾ ਦਾ ਰੱਥ ਇਸ ਤਰੀਕੇ ਨਾਲ ਰੋਕ ਰਹੇ ਹਾਂ।
ਇਹ 4 ਜੂਨ ਨੂੰ ਲੋਕਾਂ ਦੇ ਸਾਹਮਣੇ ਆ ਜਾਣਾ, ਮਹੀਨਾ ਇੱਕ ਰਹਿ ਗਿਆ ਕਿ ਅੱਜ ਪੰਜਾਬੀ ਸਿੱਧੇ ਮੋਦੀ ਸਾਹਿਬ ਨਾਲ ਜੁੜਨਾ ਚਾਹੁੰਦੇ, ਉਸ ਕੇਂਦਰ ਦੀ ਸਰਕਾਰ ਦਾ ਹਿੱਸਾ ਬਣਨਾ ਚਾਹੁੰਦੇ ਹੈ ਕਿ ਜਿੱਥੇ ਜਿੱਥੇ ਵੀ ਉਹਨਾਂ ਦੇ ਨੁਮਾਇੰਦੇ ਆਏ ਆ, ਉਸ ਸੂਬੇ ਦੇ ਵਿੱਚ, ਉਸ ਇਲਾਕੇ ਦੇ ਵਿੱਚ ਤਰੱਕੀ ਹੋਈ ਹੈ। ਸੋ ਪੰਜਾਬ ਵਾਲੇ ਇੱਕ ਮੌਕਾ ਹੁਣ ਭਾਰਤੀ ਜਨਤਾ ਪਾਰਟੀ ਨੂੰ ਦੇਣਗੇ, ਇਹਦੇ ਕੈਂਡੀਡੇਟਾਂ ਨੂੰ ਦੇਣਗੇ।
ਤੁਹਾਨੂੰ ਲੱਗਦਾ ਨਹੀਂ ਸੀ ਕਿ ਇੰਨੇ ਵਿਰੋਧ ਹੁੰਦਾ ਜਿਹੜਾ ਉਹਨੂੰ ਕਿਸੇ ਤਰੀਕੇ ਨਾਲ ਆਖਰ ਮਸਲਾ ਤਾਂ ਗੱਲਬਾਤ ਨਾਲ ਹੱਲ ਹੋਣਾ। ਤੁਹਾਨੂੰ ਲੱਗਿਆ ਨਹੀਂ ਕਿਤੇ ਕਿ ਅਸੀਂ ਬੈਠ ਜਾਈਏ, ਅਸੀਂ ਕੋਈ ਵਿਚੋਲਗੀ ਕਰੀਏ, ਨੁਮਾਇੰਦਗੀ ਕਰੀਏ, ਇਕੱਠੇ ਕਰਕੇ ਕਿਸੇ ਗੱਲ ਕਰ ਲਈਏ ਵੀ ਕੀ ਹੈ ਯਾਰ ਤੁਹਾਨੂੰ ਸਮੱਸਿਆ, ਅਸੀਂ ਤੁਹਾਡੀ ਗਾਂਹ ਲੈ ਕੇ ਜਾਂਦੇ ਹਾਂ, ਅਸੀਂ ਤੁਹਾਡੀਆਂ ਮੰਗਾਂ ਅੱਗੇ ਰੱਖਦੇ ਹਾਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਸਾਡਾ ਵਿਰੋਧ ਕਿਉਂ ਕਰ ਰਹੇ ਹੋ?
ਸ਼ਾਇਦ ਤੁਹਾਨੂੰ ਯਾਦ ਹੋਊ, ਅੱਜ ਤੋਂ ਕੁਛ ਕੁ ਹਫ਼ਤੇ ਪਹਿਲਾਂ ਪਾਰਟੀ ਦਫ਼ਤਰ ਪ੍ਰੈਸ ਕਾਨਫਰੰਸ ਹੋਈ ਸੀ, ਜਾਖੜ ਸਾਹਿਬ ਨੇ ਕੀਤੀ ਸੀ, ਮੈਂ ਤੇ ਜਾਖੜ ਸਾਹਿਬ ਇਕੱਠੇ ਬੈਠੇ ਸੀ। ਅਸੀਂ ਉੱਦਣ ਵੀ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਸੀ ਵੀ ਦੁਨੀਆ ਦੇ ਵਿੱਚ ਵੱਡੀ ਤੋਂ ਵੱਡੀ ਅੱਜ ਜੰਗ ਵੀ ਲੱਗ ਜੇ, ਉਹਦਾ ਮਸਲਾ ਵੀ ਬਹਿ ਕੇ ਹੱਲ ਹੁੰਦਾ।
ਕੇਂਦਰ ਦੀ ਸਰਕਾਰ ਹਰੇਕ ਮਸਲੇ ਦਾ ਹੱਲ ਬਹਿ ਕੇ ਕਰਨ ਨੂੰ ਤਿਆਰ ਹੈ। ਤੁਸੀਂ ਆਪਦੇ ਜਿਹੜੇ ਮੁੱਦੇ ਆ, ਸਵਾਲ ਆ, ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਜਾ ਕੇ ਕਰਨ ਨੂੰ ਤਿਆਰ ਹਾਂ। ਅੱਜ ਵਿਰੋਧ ਕਰਨ ਦਾ ਸਮਾਂ ਨਹੀਂ, ਅੱਜ ਸਵਾਲ ਕਰਨ ਦਾ ਸਮਾਂ। ਅੱਜ ਸਵਾਲ ਕਰੋ, ਹਰੇਕ ਪਾਰਟੀ ਦੇ ਲੀਡਰ ਨੂੰ ਕਰੋ ਪਿੰਡ 'ਚ, ਪਰ ਸ਼ਾਂਤਮਈ ਢੰਗ ਨਾਲ ਕਰੋ। ਸਵਾਲ ਕਰੋ ਆਪ ਵਾਲਿਆਂ ਨੂੰ ਵੀ, ਕਾਂਗਰਸ ਵਾਲਿਆਂ ਨੂੰ ਵੀ, ਅਕਾਲੀ ਦਲ ਵਾਲਿਆਂ ਨੂੰ ਵੀ, ਭਾਜਪਾ ਵਾਲਿਆਂ ਨੂੰ ਵੀ, ਵੀ ਭਾਈ ਪਿਛਲੇ 10 ਸਾਲ ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਰਹੀ ਹੈ, ਤੁਸੀਂ ਕੀ ਕੀਤਾ ਪੰਜਾਬ ਲਈ, ਪੰਜਾਬੀਆਂ ਲਈ, ਸਿੱਖਾਂ ਲਈ? ਮੈਂ ਤੁਹਾਡੇ ਜ਼ਰੀਏ ਪੰਜਾਬੀਆਂ ਨੂੰ ਅਪੀਲ ਕਰਦਾ ਵੀ ਇੱਕ ਕਾਗਜ਼ ਪੈਨ ਲੈ ਕੇ ਲਿਖੋ ਜ਼ਰੂਰ ਵੀ ਅਕਾਲੀਆਂ ਕੀ ਕੀਤਾ, ਕਾਂਗਰਸੀਆਂ ਕੀ ਕੀਤਾ, UPA ਨੇ ਕੀ ਕੀਤਾ, NDA ਦੀ ਸਰਕਾਰ ਨੇ ਕੀ ਕੀਤਾ, ਆਪ ਵਾਲਿਆਂ ਨੇ 2 ਸਾਲਾਂ 'ਚ ਕੀ ਕੀਤਾ। ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਜਦੋਂ ਪੇਜ ਦੇ ਅਖੀਰ 'ਚ ਪਹੁੰਚਣਗੇ ਨਾ, ਜੋ ਕੁਛ ਦੇਸ਼ ਦੀ ਸਰਕਾਰ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਅੱਜ ਪੰਜਾਬ ਤੇ ਪੰਜਾਬੀਆਂ ਲਈ ਕੀਤਾ, ਪਿਛਲੇ 67 ਸਾਲ 'ਚ ਨਹੀਂ ਹੋਇਆ, ਉਹਨਾਂ ਕੀਤੇ ਕੰਮਾਂ ਕਰਕੇ ਅੱਜ ਪੰਜਾਬ ਦੇ ਲੋਕ ਤੇ ਪੰਜਾਬੀ ਨਰਿੰਦਰ ਮੋਦੀ ਜੀ ਨੂੰ ਤੇ ਭਾਰਤੀ ਜਨਤਾ ਪਾਰਟੀ ਨੂੰ ਐਤਕੀ ਮੌਕਾ ਦੇਣਗੇ।
ਖੈਰ, ਕਿਸਾਨਾਂ ਨੇ ਹੋਰ ਵੀ ਸਿਆਸੀ ਪਾਰਟੀਆਂ ਨੂੰ ਰੱਖਿਆ ਕਿ ਸਵਾਲ ਕਰਨ ਵਾਲੇ ਮਸਲੇ ਦੇ ਵਿੱਚ, ਪਰ ਮੈਂ ਅਗਲਾ ਸਵਾਲ ਤੁਹਾਡੇ ਨੂੰ ਰਾਜਨੀਤਿਕ ਤੌਰ ਤੇ ਰਵਨੀਤ ਬਿੱਟੂ ਹੋਰਾਂ ਨੂੰ ਤੁਸੀਂ ਸ਼ਾਮਲ ਕੀਤਾ, ਉਹਨਾਂ ਨੂੰ ਤੁਸੀਂ ਉਮੀਦਵਾਰ ਵੀ ਬਣਾਇਆ, ਬੜੇ ਕੌਨਫੀਡੈਂਸ ਦੇ ਵਿੱਚ ਵੀ ਉਹ ਵੀ ਨਜ਼ਰ ਆਉਂਦੇ ਨੇ, ਪਰ ਤੁਸੀਂ ਵੀ ਲੁਧਿਆਣੇ ਦੇ ਨਾਲ ਸੰਬੰਧਿਤ ਹੋ, ਕਾਂਗਰਸ ਵੀ ਬੜੇ ਕੌਨਫੀਡੈਂਸ ਦੇ ਵਿੱਚ ਨਜ਼ਰ ਆ ਰਹੀ ਹੈ। ਉਹ ਕਹਿੰਦੇ ਕਿ ਜੀ ਅਸੀਂ ਆਪਣਾ ਪ੍ਰਧਾਨ ਹੈ ਜਿਹੜਾ ਉਤਾਰਿਆ ਲੁਧਿਆਣਾ ਦੇ ਵਿੱਚ।
ਜੋ ਇੰਨੇ ਕਾਂਗਰਸ ਕੌਨਫੀਡੈਂਟ ਹੁੰਦੀ ਤੇ ਉਹਨਾਂ ਨੂੰ ਬਾਹਰੋਂ ਉਮੀਦਵਾਰ ਲਿਆ ਕੇ, ਪ੍ਰਧਾਨ ਲਿਆ ਕੇ ਉੱਥੇ ਛੱਟਣ ਦੀ ਲੋੜ ਨਹੀਂ ਸੀ। ਲੁਧਿਆਣੇ ਦੇ ਵਿੱਚ ਲੋਕਲ ਲੀਡਰਸ਼ਿਪ ਸੀਗੀ, ਕਿਉਂ ਬਾਹਰੋਂ ਲਿਆਏ ਜੇ ਇੰਨੇ ਕੌਨਫੀਡੈਂਟ ਹੁੰਦੇ?
ਰਾਜਾ ਵੜਿੰਗ ਕਹਿੰਦੇ ਮੈਂ ਤਾਂ ਕਾਂਗਰਸ ਪ੍ਰਧਾਨ ਆ, ਕਿਤੋਂ ਵੀ ਜਾ ਕੇ ਲੜ ਸਕਦਾ, ਸਾਰੇ ਲੋਕਾਂ ਦੀ ਨੁਮਾਇੰਦਗੀ ਕਰ ਸਕਦਾ।
ਆਲੂ ਵਾਂਗੂ ਹੈ ਨਾ ਵੀ ਆਲੂ ਹਰੇਕ ਸਬਜ਼ੀ 'ਚ ਪੈ ਜਾਂਦਾ, ਫਿਰ ਆਲੂ ਦਾ ਸਵਾਦ ਵੀ ਓਨਾ ਕੁ ਹੁੰਦਾ। ਵੇਖ ਲਓ ਤੇ ਸਵਾਦ ਉਹਨਾਂ ਦਾ ਆਉਂਦੀ 4 ਜੂਨ ਨੂੰ ਪਤਾ ਲੱਗ ਜੂਗਾ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਮੈਂ ਆਪਣੇ ਛੋਟੇ ਭਰਾ ਰਾਜੇ ਵੜਿੰਗ ਨੂੰ ਥਾਪੀ ਦੇਤੀ ਹੈ ਤੇ ਬਿੱਟੂ ਨੂੰ ਚੰਗੀ ਬੁਰੇ ਤਰੀਕੇ ਨਾਲ ਹਰਾ ਕੇ ਪਤੀਲੇ ਵਾਂਗੂ ਮਾਂਜ ਕੇ ਲੁਧਿਆਣੇ ਤੋਂ ਕੱਢਾਂਗੇ।
ਬਾਜਵਾ ਸਾਹਿਬ ਨੇ ਤਾਂ ਹਰੇਕ ਨੂੰ ਉਂਗਲ ਲਾ ਕੇ ਤੇ ਚੜ੍ਹਾਤਾ। ਗੁਰਦਾਸਪੁਰੋਂ ਸੁੱਖੀ ਰੰਧਾਵਾ ਜੀ ਨੂੰ ਚੜ੍ਹਾਤਾ, ਜਲੰਧਰੋਂ ਚੰਨੀ ਜੀ ਨੂੰ ਚੜ੍ਹਾਤਾ, ਉੱਧਰੋਂ ਰਾਜੇ ਵੜਿੰਗ ਨੂੰ ਚੜ੍ਹਾਤਾ। ਇਹਨਾਂ ਨੂੰ ਇਹ ਲੱਗਦਾ ਵੀ ਸਾਰੇ ਕੇਂਦਰ 'ਚ ਪਹੁੰਚ ਜਾਣਗੇ ਤੇ ਮੁੜ ਕੇ ਜਿਹੜੀ ਅਚਕਨ ਸਵਾਈ ਪਈ ਹੈ ਮੈਂ ਹੀ ਪਾਊਂ ਤੇ ਮੁੱਖ ਮੰਤਰੀ ਮੈਂ ਹੀ ਬਣੂੰ। ਮੈਂ ਬਾਜਵਾ ਸਾਹਿਬ ਨੂੰ ਆਹਨਾ ਵੀ ਤੁਸੀਂ ਜਿੰਨੇ ਮਰਜ਼ੀ ਪੈਂਤੜੇ ਵਰਤ ਲਓ, ਇਹ ਅਚਕਨ ਵੀ ਸਵਾਈ ਰਹਿ ਜਾਣੀ ਤੇ ਤੁਹਾਡੇ ਚਾਅ ਵੀ ਰਹਿ ਜਾਣੇ, ਨਾ ਇਹਨਾਂ ਜਿੱਤਣਾ ਤੇ ਨਾ ਤੁਸੀਂ ਮੁੱਖ ਮੰਤਰੀ ਬਣਨਾ।
ਕਹਿੰਦੇ ਮੈਂ ਤਾਂ ਥਾਪੀ ਦਿੱਤੀ ਹੈ ਛੋਟੇ ਭਰਾ ਨੂੰ ਕਿ ਮੈਦਾਨ ਦੇ ਵਿੱਚ ਨਿਤਰਨ ਦੇ ਲਈ।
ਤੇ ਉਹ ਥਾਪੀ ਦਿੱਤੀ ਹੈ, ਉਹਨਾਂ ਦਾ ਫਰਜ਼ ਹੈ, ਦੇ ਦੇਣੀ ਚਾਹੀਦੀ ਬਈ ਭਾਈ ਥਾਪੀ ਦਿੱਤੀ ਹੈ ਤੇ ਆਉਂਦੇ ਦਿਨਾਂ 'ਚ ਪਤਾ ਲੱਗ ਜੂਗਾ।
ਤੁਸੀਂ ਕਹਿੰਦੇ ਮੈਦਾਨ ਖਾਲੀ ਕਰਨ ਦੇ ਲਈ ਉਹਨਾਂ ਨੇ ਆਪਣਾ ਰਾਹ ਪੱਧਰਾ ਕੀਤਾ।
ਹੋਰ ਕੀ ਕੀਤਾ ਉਹਨਾਂ ਨੇ? ਉਹਨਾਂ ਦੀ ਤਾਂ ਆਪਣੀ ਕੋਸ਼ਿਸ਼ ਤਾਂ ਇਹੀ ਹੈ ਨਾ ਬਾਜਵਾ ਸਾਹਿਬ ਦੀ ਵੀ ਮੈਂ ਇੱਥੋਂ ਜਿਤਾ ਕੇ ਕੱਢ ਦਿਆਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀਆਂ ਕਰਤੂਤਾਂ, ਜਿਹੜੇ ਕਾਰਨਾਮੇ, ਐਤਕੀ ਜਿੱਤਣਾ ਨਹੀਂ, ਐਤਕੀ ਪੰਜਾਬ ਦੇ ਲੋਕ ਇਹਨਾਂ ਦਾ ਬਿਸਤਰਾ ਗੋਲ ਕਰਨਗੇ।
ਕਾਂਗਰਸ ਕਹਿੰਦੀ ਅਸੀਂ ਯੂਨਾਈਟ ਆ, ਕਾਂਗਰਸ ਦੇ ਲੀਡਰ ਕਹਿੰਦੇ ਅਸੀਂ ਇਕੱਠੇ ਆ, ਪਰ ਉੱਥੇ ਦੂਜੀ ਤਰਫ ਤੁਹਾਡੇ ਵੱਲ ਇੱਕ ਬਿਲਕੁਲ ਨਵੀਂ ਭਾਜਪਾ ਹੈ ਪੰਜਾਬ ਦੀ, ਬਹੁਤ ਨਵੇਂ ਚਿਹਰੇ ਸ਼ਾਮਲ ਹੋ ਰਹੇ ਨੇ, ਤਾਂ ਇਹਦੇ ਕਰਕੇ ਟਕਸਾਲੀਆਂ ਦਾ ਵਿੱਚੋਂ ਜੇ ਚਾਹੇ ਉਹ ਵਿਜੇ ਸਾਂਪਲਾ ਹੋਣ ਜਾਂ ਹੋਰ ਕੁਝ ਨਾਮ ਨੇ, ਮੈਂ ਨਹੀਂ ਲੈਣਾ ਚਾਹੁੰਦਾ, ਉਹਨਾਂ ਦੀ ਨਾਰਾਜ਼ਗੀ ਅੰਦਰ ਖਾਤੇ ਕਿਤੇ ਨਾ ਕਿਤੇ ਖਬਰਾਂ ਉੱਡਦੀਆਂ ਰਹੀਆਂ ਕਿ ਉਹ ਅੰਦਰੋਂ ਤੁਹਾਡੇ ਨਾਲ ਟਕਸਾਲੀ ਭਾਜਪਾਈ ਨਾਰਾਜ਼ ਹੈਗੇ ਨੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਆਉਂਦੇ ਦਿਨਾਂ ਦੇ ਵਿੱਚ ਸਾਡੇ 'ਚ ਹੋਰ ਵੀ ਲੋਕ ਜੁਆਇਨ ਕਰਨਗੇ, ਵੱਡੇ ਚਿਹਰੇ, ਵੱਡੇ ਲੀਡਰ ਜੁਆਇਨ ਕਰਨਗੇ, ਤੁਹਾਡੇ ਸਾਹਮਣੇ ਆਉਣਗੇ। ਅਸੀਂ 23 ਸੀਟ ਵਿਧਾਨ ਸਭਾ ਤੇ ਲੜਦੇ ਸੀ, 3 ਲੋਕ ਸਭਾ ਤੇ ਲੜਦੇ ਸੀ। ਅੱਜ 117 ਵਿਧਾਨ ਸਭਾ ਲੜਨੀ ਹੈ ਤੇ 13 ਲੋਕ ਸਭਾ ਲੜਨੀ ਹੈ। ਜਦੋਂ ਇੰਨੀਆਂ ਸੀਟਾਂ ਲੜਨੀਆਂ, ਸਾਡਾ ਤਾਂ ਪਰਿਵਾਰ ਛੋਟਾ, ਪਰਿਵਾਰ ਵੱਡਾ ਕਰਾਂਗੇ ਤੇ ਲੜਾਈ ਲੜਨ ਜੋਗੇ ਹੋਵਾਂਗੇ ਨਾ, ਨਹੀਂ ਤਾਂ ਤਾਨੇ ਮਿਹਣੇ ਹੀ ਇੱਕ ਦੂਜੇ ਨੂੰ ਦੇਈ ਜਾਵਾਂਗੇ ਬੈਠੇ। ਹੁਣ ਦਿਲ ਵੱਡੇ ਕਰਨ ਦੀ ਲੋੜ ਹੈ ਤੇ ਸਾਡੀ ਪਾਰਟੀ ਦੇ ਲੀਡਰ ਦਿਲ ਵੱਡੇ ਕਰੀ ਬੈਠੇ ਆ। ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਹੈ ਤੇ ਉਹਦੀ ਲੀਡਰਸ਼ਿਪ ਦਾ।
ਪਰਮਿੰਦਰ ਜੀ, ਤੁਸੀਂ ਅਪਲਾਈ ਕੀਤਾ ਸੀ ਕਿਤੋਂ ਟਿਕਟ ਦੇ ਲਈ? ਤੁਹਾਨੂੰ ਸੀਗਾ ਕਿ ਤੁਸੀਂ ਕਿਤੋਂ ਲੋਕ ਸਭਾ ਇਲੈਕਸ਼ਨ ਲੜੋ?
ਹਾਂ, ਬਿਲਕੁਲ ਸੀਗਾ ਜੀ, ਮੈਂ ਵੀ ਅਪਲਾਈ ਕੀਤਾ ਸੀ ਲੁਧਿਆਣੇ ਤੋਂ ਟਿਕਟ ਲਈ।
ਪਰ ਤੁਹਾਡੀ ਜਗ੍ਹਾ ਰਣਵੀਤ ਬਿੱਟੂ ਜੀ ਨੂੰ ਉਤਾਰਿਆ ਗਿਆ।
ਨਹੀਂ, ਉਹ ਉਦਣ ਤੱਕ ਹੀ ਸੀ ਜਿੱਦਣ ਤੱਕ ਸਾਡੀ ਕੋਈ ਟਿਕਟ ਅਨਾਉਂਸ ਨਹੀਂ ਹੋਈ। ਉਤਾਰਿਆ, ਅਸੀਂ welcome ਕੀਤਾ। ਸਭ ਤੋਂ ਪਹਿਲੀ ਪੋਸਟ ਮੈਂ ਪਾਈ ਰਵਨੀਤ ਬਿੱਟੂ ਦੀ। ਅੱਜ ਵੀ ਜਗਰਾਉਂ ਜ਼ਿਲ੍ਹੇ ਦੇ, ਦਾਖੇ ਜ਼ਿਲ੍ਹੇ ਦੇ ਐਮਸੀ ਤੇ ਨਗਰ ਕੌਂਸਲ ਦੇ ਪ੍ਰਧਾਨ ਜੁਆਇਨ ਮੈਂ ਕਰਾਏ ਹੈ। ਅੱਜ ਬਿੱਟੂ ਜੀ ਸਾਡੀ ਪਾਰਟੀ ਦੇ ਲੀਡਰ ਹੈ, ਉਹ ਸਾਡੇ ਕੈਂਡੀਡੇਟ ਹੈ ਲੁਧਿਆਣੇ ਤੋਂ, ਉਹਨਾਂ ਨੂੰ ਜਿਤਾਉਣਾ ਸਾਡਾ ਫਰਜ਼ ਹੈ। ਅਸੀਂ ਪਾਰਟੀ ਦੇ ਸਿਪਾਹੀ ਹੈ। ਪਾਰਟੀ ਨੇ ਸਾਨੂੰ ਇੱਕ ਲੀਡਰ ਦੇਤਾ, ਉਹਨੂੰ ਜੇ ਜਿਤਾਉਂਦੇ ਨਹੀਂ ਤੇ ਉਹ ਸਾਡੀ ਨਾਕਾਮੀ ਹੈ। ਅਸੀਂ ਤਕੜੇ ਹੋ ਕੇ ਉਹਨੂੰ ਜਿਤਾਵਾਂਗੇ ਵੀ ਤੇ ਵੱਡਾ ਵਜ਼ੀਰ ਵੀ ਬਣਾਵਾਂਗੇ।
ਖੈਰ, ਉਦੋਂ ਤੱਕ ਤੁਹਾਡੀ ਇੱਛਾ ਸੀਗੀ, ਜਦੋਂ ਤੱਕ ਉਹ ਨਹੀਂ ਚਿਹਰਾ ਸੀਗੇ ਲੁਧਿਆਣੇ ਦੇ ਵਿੱਚ ਬੀਜੇਪੀ ਦਾ, ਕਿ ਤੁਹਾਨੂੰ ਮਿਲਦੀ ਤਾਂ ਤੁਸੀਂ ਉਹ ਜ਼ਿੰਮੇਵਾਰੀ ਤੇ ਨਿਭਾਉਂਦੇ ਜਾਂ ਤੁਸੀਂ ਚਾਹੁੰਦੇ ਸੀਗੇ, ਇੰਟਰਸਟਿਡ ਸੀਗੇ ਕਿ ਲੁਧਿਆਣੇ ਤੁਹਾਡੀ, ਲੁਧਿਆਣੇ ਦੇ ਸਿਵਾਏ ਹੋਰ ਪੰਜਾਬ ਦੇ ਵਿੱਚ ਤੁਹਾਨੂੰ ਕਿੱਥੇ ਲੱਗਦਾ ਇੱਥੋਂ ਤੋਂ ਤੁਹਾਨੂੰ ਜੇ ਟਿਕਟ ਮਿਲੇ ਤਾਂ?
ਨਹੀਂ, ਮੇਰਾ ਘਰ ਲੁਧਿਆਣਾ, ਪੜ੍ਹੇ ਉੱਥੋਂ ਹੈ, ਸਾਡੀ ਜਨਮ ਭੂਮੀ, ਕਰਮ ਭੂਮੀ ਲੁਧਿਆਣਾ, ਗਾਂਹ ਲੁਧਿਆਣੇ ਤੋਂ ਹੀ ਲੜਾਂਗੇ ਆਉਂਦੇ ਸਮੇਂ 'ਚ।
ਇੱਕ ਹੀ ਤੁਹਾਡੇ ਫਿਰੋਜ਼ਪੁਰ ਨੂੰ ਲੈ ਕੇ ਕਾਫੀ ਅਫਵਾਹਾਂ ਉੱਡਦੀਆਂ ਨੇ, ਕਦੇ ਕਿਸੇ ਅਕਾਲੀ ਦਲ ਲੀਡਰ ਦਾ ਨਾਮ ਚੱਲਦਾ, ਕਿਤੇ ਕਿਸੇ ਪੁਰਾਣੇ ਕਾਂਗਰਸੀ ਦਾ ਨਾਮ ਚੱਲਦਾ। ਕੀ ਗੱਲਬਾਤ ਹੋ ਰਹੀ ਹੈ? ਕੁਝ ਸਮੀਕਰਨ, ਕੁਝ ਗੱਲਬਾਤ ਤੁਹਾਡੇ ਤੱਕ ਕੋਈ ਜਾਣਕਾਰੀਆਂ ਤਾਂ ਪਹੁੰਚਦੀਆਂ ਹੋਣਗੀਆਂ।
ਦੇਖੋ, ਐਡਾ ਉਤਸ਼ਾਹ ਲੋਕਾਂ ਦੇ ਵਿੱਚ, ਅੱਜ ਸਾਨੂੰ ਕਾਂਗਰਸ ਵਾਲੇ ਵੀ ਅਪਰੋਚ ਕਰ ਰਹੇ, ਤੁਸੀਂ ਦੱਸ ਰਹੇ ਹੋ ਨਾ, ਸਾਨੂੰ ਅਕਾਲੀ ਦਲ ਵਾਲੇ ਵੀ ਅਪਰੋਚ ਕਰ ਰਹੇ, ਸਾਨੂੰ ਆਪ ਵਾਲੇ ਵੀ ਅਪਰੋਚ ਕਰ ਰਹੇ, ਤੁਹਾਨੂੰ ਤੀਜੀ ਪਾਰਟੀ ਮੈਂ ਦੱਸ ਦਿੰਦਾ, ਹਰੇਕ ਪਾਰਟੀ ਵਾਲੇ ਅਪਰੋਚ ਕਰ ਰਹੇ ਵੀ ਭਾਈ ਭਾਰਤੀ ਜਨਤਾ ਪਾਰਟੀ ਤੇ ਉਹਦੇ ਕੈਂਡੀਡੇਟਾਂ ਨੇ ਜਿੱਤਣਾ, ਸਾਨੂੰ ਸ਼ਾਮਲ ਕਰਾਓ, ਸਾਨੂੰ ਉਸ ਪਰਿਵਾਰ ਦਾ ਹਿੱਸਾ ਬਣਾਓ, ਅਸੀਂ ਵੀ ਉਸ ਜੇਤੂ ਪਰਿਵਾਰ ਦਾ ਹਿੱਸਾ ਬਣੀਏ।
ਤੁਸੀਂ ਫਿਰ ਕਿਹੜੇ ਨੂੰ ਕਰਨਾ ਜੀ, ਅਕਾਲੀ ਦਲ ਨੂੰ, ਕਾਂਗਰਸ ਨੂੰ ਕਿ ਭਾਜਪਾ ਨੂੰ? ਮਾਫ ਕਰਨਾ।
ਇਹ ਫੈਸਲੇ ਹਾਈ ਕਮਾਨ ਦੇ ਹੁੰਦੇ ਆ। ਆਉਂਦੇ ਦਿਨਾਂ ਦੇ ਵਿੱਚ ਉਹ ਕਿਹਨੂੰ ਸ਼ਾਮਲ ਕਰਦੇ, ਕਿਹਨੂੰ ਟਿਕਟ ਦਿੰਦੇ ਜਾਂ ਪਾਰਟੀ ਵਿੱਚੋਂ ਕਿਸੇ ਨੂੰ ਟਿਕਟ ਦਿੰਦੇ, ਅਗਲੇ 48 ਘੰਟੇ ਦੇ ਵਿੱਚ ਤੁਹਾਨੂੰ ਕਲੀਅਰ ਹੋ ਜਾਊ।
ਧੰਨਵਾਦ ਜੀ। ਤਾਂ ਇੱਕ ਜਿਹੜੀ ਵਿਸਥਾਰਤ ਮੁਲਾਕਾਤ ਸੀ ਪਰਮਿੰਦਰ ਸਿੰਘ ਬਰਾੜ ਹਰਾਂ ਦੇ ਨਾਲ, ਕਾਫੀ ਤਮਾਮ ਗੱਲਬਾਤ ਉਹਨਾਂ ਦੇ ਨਾਲ ਹੋਈ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ। ਧੰਨਵਾਦ।